ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੁਰਾਤਨ ਸਮੇਂ ਦਾ, ਜਦੋਂ ਗੁਰੂ ਸਾਹਿਬ ਜੀ ਮਹਾਰਾਜ ਦੀ ਜੰਗ ਲੜ ਕੇ ਆਉਂਦੇ ਹੋਏ ਇੱਥੇ ਠਹਿਰੇ, ਠੂਰ ਹੁੰਦੇ ਹੋਏ ਇੱਥੇ ਪਹੁੰਚੇ ਨੇ, ਤਾਂ ਉਸ ਸਮੇਂ ਇੱਕ ਢਾਬ ਦਾ ਰੂਪ ਸੀਗਾ ਤੇ ਗੁਰੂ ਸਾਹਿਬ ਨੇ ਇੱਥੇ ਘੋੜਿਆਂ ਨੂੰ ਪਾਣੀ ਪਿਆਇਆ। ਉਸ ਤੋਂ ਬਾਅਦ ਉਹ ਜੋ ਤੁਸੀਂ ਪਿੱਛੇ ਦੇਖ ਰਹੇ ਹੋ ਜੰਡ ਸਾਹਿਬ, ਉਹਦੇ ਨਾਲ ਘੋੜੇ ਬੰਨ੍ਹੇ। ਤਾਂ ਉਹ ਪੁਰਾਤਨ ਇਤਿਹਾਸ ਅਸੀਂ ਉਵੇਂ ਹੀ ਸਾਂਭ ਕੇ ਰੱਖਿਆ। ਅੱਜ ਉਹ ਢਾਬ ਦਾ ਜੋ ਰੂਪ ਸੀ, ਉਹਨੂੰ ਸਰੋਵਰ ਦਾ ਰੂਪ ਦੇ ਦਿੱਤਾ ਗਿਆ। ਇਹ ਸਰੋਵਰ ਦੇ ਵਿੱਚ ਇਸ ਦੀ ਇਹ ਮਹੱਤਤਾ ਕਿ ਜੋ ਵੀ ਕੋਈ ਰੋਗੀ ਇੱਥੇ ਆ ਕੇ ਇਸ਼ਨਾਨ ਕਰਦਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦੇ ਉਹ ਦੁੱਖ ਕਸ਼ਟ ਦੂਰ ਹੋ ਜਾਂਦੇ ਨੇ। ਇਲਾਕਾ ਭਰ ਦੀਆਂ ਸੰਗਤਾਂ ਮੱਸਿਆ ਦੇ ਦਿਹਾੜੇ ਤੇ ਆ ਕੇ ਜਾਂ ਮਾਘੀ ਦੇ ਦਿਹਾੜੇ ਤੇ, ਦੀਵਾਲੀ ਦੇ ਦਿਹਾੜੇ ਤੇ, ਵਿਸਾਖੀ ਦੇ ਦਿਹਾੜੇ ਤੇ ਆ ਕੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਠੀਕ ਹੈ ਜੀ, ਇਹਨਾਂ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਹਨਾਂ ਨੇ ਹੁਣ ਦੱਸਿਆ ਕਿ ਇਹ ਸਰੋਵਰ ਆ, ਪਹਿਲਾਂ ਢਾਬ ਸੀ। ਜਦੋਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਇੱਥੇ ਆਏ, ਅਠੂਰ ਵਿੱਚ ਦੀ ਹੁੰਦੇ ਇੱਥੇ ਪਹੁੰਚੇ, ਉਸ ਟਾਈਮ ਢਾਬ ਸੀ। ਉਹਨਾਂ ਨੇ ਇੱਥੇ ਆਪਣਾ ਘੋੜਾ ਬੰਨ੍ਹਿਆ ਤੇ ਉਸ ਟਾਈਮ ਇੱਥੇ ਇਹਨਾਂ ਨੇ ਘੋੜੇ ਨੂੰ ਆਪਣੇ ਨੂੰ ਰੋਕਿਆ ਤੇ ਆਪ ਰੁਕੇ। ਇਹ ਹੁਣ ਢਾਬ ਸਰੋਵਰ ਦਾ ਰੂਪ ਬਣ ਗਿਆ ਜੀ। ਇੱਥੇ ਜਿਹੜਾ ਕੋਈ ਆ ਕੇ ਇਸ਼ਨਾਨ ਕਰਦਾ, ਉਹਦੇ ਦੁੱਖ ਦੂਰ ਹੋ ਜਾਂਦੇ ਆ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਇਹ ਵਰਦਾਨ ਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਉਹ ਜੰਡ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਪਣਾ ਘੋੜਾ ਬੰਨ੍ਹਿਆ ਸੀ, ਇਹ ਦੇਖੋ ਅੱਜ ਵੀ ਬਿਲਕੁਲ ਹਰਾ ਭਰਾ ਪਿਆ। ਇਹ 1600 ਕਿੰਨੇ ਦੀ ਗੱਲ ਹੈ ਜੀ?
ਇਹ ਲਗਭਗ ਜੀ 1600 ਤੋਂ ਤਾਂ ਪਹਿਲਾਂ ਦੀ ਗੱਲ ਆ ਇਹ। ਇਹ ਸਾਨੂੰ ਸੰਨ ਨਹੀਂ ਪ੍ਰੋਪਰ ਯਾਦ ਹੈਗਾ, ਕਿਉਂਕਿ ਗੁਰੂ ਸਾਹਿਬ ਜੋ 1600 ਦੇ ਕਰੀਬ ਤਾਂ ਆਪਣੇ 10ਵੇਂ ਪਾਤਸ਼ਾਹ ਦਾ ਜਾਮਾ ਆ ਗਿਆ ਸੀ। 1699 ਦੇ ਵਿੱਚ ਉਹਨਾਂ ਨੇ ਵਿਸਾਖੀ ਦੇ ਦਿਹਾੜੇ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ। ਗੁਰੂ ਸਾਹਿਬ ਇਹਦਾ ਪ੍ਰੋਪਰ ਸਾਨੂੰ ਉਹ ਸੰਨ ਨਹੀਂ ਯਾਦ ਕਿ ਜਦੋਂ ਗੁਰੂ ਸਾਹਿਬ ਨੇ ਆ ਕੇ ਇੱਥੇ ਡੇਰੇ ਲਾਏ। ਸੋ ਪਰ ਜੋ ਇਤਿਹਾਸ ਆ, ਇਸ ਢਾਬ ਦੇ ਕੰਢੇ ਆ ਕੇ ਗੁਰੂ ਸਾਹਿਬ ਬੈਠੇ, ਇਸ ਜੰਡ ਦੇ ਨਾਲ ਉਹਨਾਂ ਨੇ ਘੋੜੇ ਬੰਨ੍ਹੇ। ਸੋ ਉਹ ਅੱਜ ਇਤਿਹਾਸ ਸਾਡੇ ਜੋ ਨਗਰ ਦੇ ਵਿੱਚ ਚੱਲ ਰਿਹਾ, ਉਸੇ ਥਰੂ ਹੀ ਅਸੀਂ 129ਵੀਂ ਵਿਸਾਖੀ ਮਨਾਉਣ ਜਾ ਰਹੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਵੀ ਜੀ ਚੱਲ ਰਹੀ ਹੈ ਸੇਵਾ। ਇਸ ਟਾਈਮ ਡਿਉਢੀ ਸਾਹਿਬ ਦੀ ਸੇਵਾ ਸ਼ੁਰੂ ਹੋ ਰੱਖੀ ਹੈ, ਦੇਖੋ ਇਹ ਚੱਲ ਰਹੀ ਹੈ। ਇਹ ਵੀ ਸਾਰੀਆਂ ਸੰਗਤਾਂ ਰਲ ਮਿਲ ਕੇ, ਸਾਰਾ ਨਗਰ ਹੀ ਰਲ ਮਿਲ ਕੇ ਕਰ ਰਿਹਾ ਜੀ। ਤੇ ਇਹਦੇ ਬਾਰੇ ਵੀ ਆਪਾਂ ਇਹਨਾਂ ਦੇ ਵਿਚਾਰ ਕਰਾਂਗੇ, ਸੰਗਤਾਂ ਨੂੰ ਇਹਨਾਂ ਦੇ ਚਾਨਣਾ ਪਾਉਣਗੇ ਆਪਾਂ ਇਹਨਾਂ ਬਾਰੇ ਜੀ। ਵਾਹਿਗੁਰੂ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਆਪਣਾ ਕੀ ਨਾਮ ਜੀ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਤੁਸੀਂ ਇਸ ਟਾਈਮ ਮੌਜੂਦਾ ਪ੍ਰਧਾਨ ਹੋ ਜੀ?
ਹਾਂਜੀ।
ਇਹ ਨੇ ਪਿੰਡ ਚੱਕ ਭਾਈਕਾ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਮੌਜੂਦਾ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਜੀ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜੀ ਇਹ ਡਿਉਢੀ ਬਣ ਰਹੀ ਆ, ਇਹ ਡਿਉਢੀ ਕਦੋਂ ਤੋਂ ਬਣ ਰਹੀ ਆ ਔਰ ਕਦੋਂ ਤੱਕ ਸਮਾਪਤ, ਪੂਰਾ ਸੰਪੂਰਨ ਕੰਮ ਹੋਊਗਾ, ਇਹਦੇ ਬਾਰੇ ਦੱਸੋ ਜੀ ਕੁਛ।
8 ਮਹੀਨੇ ਹੋ ਗਏ।
ਇਹਨੂੰ 8 ਮਹੀਨੇ ਹੋ ਗਏ ਜੀ ਸੇਵਾ ਚੱਲਦੀ ਨੂੰ। ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ ਸੇਵਾ ਚੱਲ ਰਹੀ ਹੈ। ਸੇਵਾ ਅੱਧੀ ਕੁ ਹੋ ਗਈ, ਅੱਧੀ ਕੁ ਹੋਰ ਕਰਨ ਵਾਲੀ ਹੈ।
ਯਾਨੀ ਇੱਕ ਸਾਲ, ਸਾਲ ਦੇ ਅੰਦਰ ਤਾਂ ਹੋ ਸਾਲ ਤੱਕ ਹੋ
ਇੱਕ ਸਾਲ ਲੱਗ ਜੂਗਾ ਜੀ, 4 ਮਹੀਨੇ ਹੋਰ ਲੱਗ ਜਾਣਗੇ ਜੀ ਘੱਟੋ ਘੱਟ।
ਯਾਨੀ ਆਉਣ ਵਾਲੀ ਵਿਸਾਖੀ ਨੂੰ ਡਿਉਢੀ ਪੂਰੀ
ਪੂਰੀ ਤਿਆਰ ਹੋ ਜੂਗੀ ਜੀ।
ਠੀਕ ਹੈ ਜੀ, ਪ੍ਰਧਾਨ ਸਾਹਿਬ ਨੇ ਦੱਸਿਆ ਕਿ 8 ਮਹੀਨੇ ਤਾਂ ਹੋ ਗਏ ਚੱਲਦੇ ਨੂੰ, ਸੇਵਾ ਚੱਲਦੀ ਨੂੰ, ਤੇ ਹੋਰ ਵੀ 5-7 ਮਹੀਨੇ ਵਿੱਚ ਜਲਦੀ ਜਲਦ, ਜਿੰਨਾ ਜਲਦੀ ਹੋ ਸਕੂਗਾ ਓਨਾ ਜਲਦੀ ਇਹ ਡਿਉਢੀ ਦੀ ਤਿਆਰੀ ਹੋਊਗੀ ਜੀ। ਤੇ ਪ੍ਰਧਾਨ ਸਾਹਿਬ ਨੇ ਹਾਂਜੀ।
ਕਰਾਵਾਂਗੇ ਜੀ। 5-4 ਮਹੀਨੇ 'ਚ ਵੀ ਤਿਆਰੀ ਕਰਾਵਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਪ੍ਰਧਾਨ ਸਾਹਿਬ ਦਾ ਜੀ, ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਜੀ।
ਪਾਣੀ ਭਰਿਆ ਵਾ।
ਇਹ ਹੈ ਜੀ ਪਾਲਕੀ ਸਾਹਿਬ, ਜੋ ਕਿ ਪਿੰਡ ਚੱਕ ਭਾਈਕਾ ਦੀ ਸਾਰੀ ਸੰਗਤ ਨੇ ਰਲ ਮਿਲ ਕੇ ਤਿਆਰ ਕਰਵਾਈ ਹੈ ਜੀ। ਦੇਖੋ ਕਿ ਇਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਰਿਕਰਮਾ ਹੋਣੀ ਹੈ ਜੀ ਸਾਰੇ ਨਗਰ ਦੀ। ਇਹ ਦੇਖੋ ਜੀ, ਇਹ ਬਣੀ ਹੈ ਪਾਲਕੀ ਸਾਹਿਬ। ਸਰਦਾਰ ਹਰਬਖਸ਼ੀ ਸਿੰਘ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹਾਂਗੇ ਕਿ ਜਿਹੜੀ ਪਾਲਕੀ ਸਾਹਿਬ ਆ, ਇਹ ਕਿੰਨੇ ਕੁ ਟਾਈਮ 'ਚ ਤਿਆਰ ਹੋ ਗਈ? ਮਤਲਬ ਤੁਸੀਂ ਸਾਰੇ ਸੰਗਤਾਂ ਨੇ ਕਿੰਨੇ ਕੁ ਮਤਲਬ ਸਮੇਂ ਦੇ ਵਿੱਚ ਤਿਆਰ ਕਰਵਾਈ ਹੈ ਜੀ ਇਹ?
ਦੇਖੋ ਵੀਰ ਜੀ, ਜੇ ਉਹ ਇਹ ਪਾਲਕੀ ਸਾਹਿਬ ਦਾ ਸਵਾਲ ਆ, ਪਾਲਕੀ ਸਾਹਿਬ ਸੰਗਤ ਦੇ ਸਹਿਯੋਗ ਦੇ ਨਾਲ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ NRI ਵੀਰਾਂ ਦੇ ਸਹਿਯੋਗ ਦੇ ਨਾਲ, ਵੱਡੇ ਬਜਟ ਦੇ ਨਾਲ, ਬੜੀ ਤੇਜ਼ੀ ਦੇ ਨਾਲ ਲਗਭਗ ਅਸੀਂ 1 ਮਹੀਨੇ ਦੇ ਵਿੱਚ ਵਿੱਚ ਤਿਆਰ ਕਰਵਾਈ ਆ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜੋ ਸਾਲਾਨਾ ਇਹ ਸਾਡਾ ਸਮਾਗਮ ਹੁੰਦਾ ਨਗਰ ਕੀਰਤਨ ਦਾ ਵਿਸਾਖੀ ਦਾ, ਸੋ ਉਸ ਨੂੰ ਮਨਾਉਣ ਲਈ ਅਸੀਂ ਨਗਰ ਕੀਰਤਨ ਇਸ ਵਾਰ ਇਸ ਪਾਲਕੀ ਸਾਹਿਬ ਦੇ ਵਿੱਚ ਕਰਨ ਲਈ ਬੜੀ ਤੇਜ਼ੀ ਦੇ ਨਾਲ ਬਣਵਾਈ ਆ ਤੇ ਵੱਡੇ ਬਜਟ ਦੇ ਨਾਲ ਬਣੀ ਆ ਇਹ ਪਾਲਕੀ। ਸੋ ਉਹ ਤੁਹਾਡੇ ਸਾਹਮਣੇ ਆ। ਗੁਰੂ ਸਾਹਿਬ ਨੇ ਬੜੀ ਕਿਰਪਾ ਕਰੀ ਆ, ਸੰਗਤ ਦਾ ਵੱਡਾ ਸਹਿਯੋਗ ਆ, ਇਲਾਕਾ ਭਰ ਦੀਆਂ ਸੰਗਤਾਂ ਦਾ ਸਹਿਯੋਗ ਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਹੋਰ ਵੀ ਬੜੇ ਕਾਰਜ ਕਰਨ ਵਾਲੇ ਨੇ ਤੇ ਅਸੀਂ ਸਹਿਯੋਗ ਦੀ ਆਸ ਵੀ ਕਰਦੇ ਆ ਸੰਗਤ ਤੋਂ, ਜੋ NRI ਵੀਰ ਬੈਠੇ ਨੇ, ਸਾਡਾ ਨਗਰ ਆ, ਸਾਡੇ ਇਲਾਕੇ ਦੀਆਂ ਸੰਗਤਾਂ, ਇਹ ਸਾਰਿਆਂ ਤੋਂ ਸਹਿਯੋਗ ਦੀ ਆਸ ਵੀ ਕਰਦੇ ਆ ਕਿ ਵੱਡੇ ਤੌਰ ਤੇ ਸਾਨੂੰ ਹੋਰ ਵੀ ਸਹਿਯੋਗ ਦੇਣਗੇ, ਕਿਉਂਕਿ ਜੋ ਹੋਰ ਵੀ ਕਾਰਜ ਗੁਰੂ ਸਾਹਿਬ ਜੀ ਦੇ ਸਥਾਨਾਂ ਤੇ ਹੋਣ ਵਾਲੇ ਨੇ, ਜੋ ਤਾਂ ਕਿ ਉਹਨਾਂ ਨੂੰ ਆਸਾਨੀ ਦੇ ਨਾਲ ਨੇਪਰੇ ਚਾੜ੍ਹਿਆ ਜਾਵੇ। ਦੂਸਰਾ ਮੈਂ ਧੰਨਵਾਦ ਕਰਦਾਗਾ ਜੋ ਸਾਡਾ ਇਹ ਇੰਡੀਆ ਨਿਊਜ਼ TV channel ਤੋਂ ਸਾਡੇ ਨਗਰ ਦੇ ਵਿੱਚ ਤੁਸੀਂ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਜੀ ਆਇਆਂ, ਜੋ ਤੁਸੀਂ ਸਾਡੇ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਜੋ ਸਾਲਾਨਾ ਸਮਾਗਮ ਨੇ, ਉਹਨਾਂ ਸੰਬੰਧੀ ਲੋਕਾਂ ਦੇ ਵਿੱਚ ਸਾਡਾ ਇਹ ਸਮਾਗਮ ਨੂੰ ਲਿਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਜੀ ਆਇਆਂ, ਹਾਰਦਿਕ ਸਵਾਗਤ ਆ ਤੁਹਾਡਾ, ਤਹਿ ਦਿਲੋਂ ਅਸੀਂ ਸਵਾਗਤ ਕਰਦੇ ਹਾਂ ਕਿ ਤੁਸੀਂ ਆ ਕੇ ਸਾਡੇ ਪਿੰਡ ਦੀ ਕਵਰੇਜ ਕੀਤੀ ਹੈ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸੀਗੇ ਹਰਬਖਸ਼ੀ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹ ਪਾਲਕੀ ਸਾਹਿਬ ਬਾਰੇ, ਗੁਰੂ ਘਰ ਬਾਰੇ, ਡਿਉਢੀ ਸਾਹਿਬ ਬਾਰੇ ਆਪਾਂ ਨੂੰ ਸਰਦਾਰ ਬਲਵਿੰਦਰ ਸਿੰਘ ਪ੍ਰਧਾਨ ਸਾਹਿਬ ਉਹਨਾਂ ਨੇ ਦੱਸਿਆ ਔਰ ਦੱਸਿਆ ਆਪਾਂ ਨੂੰ ਸਰੋਵਰ ਦੇ ਬਾਰੇ, ਜਿਹੜੀ ਢਾਬ ਸੀ ਔਰ ਉਹ ਜਿੱਥੇ ਉਹ ਗੁਰੂ ਹਰਗੋਬਿੰਦ ਸਿੰਘ ਜੀ ਆ ਕੇ ਵਿਸ਼ਰਾਮ ਕੀਤਾ, ਬੈਠੇ ਸੀ ਔਰ ਜੰਡ ਦੇ ਨਾਲ ਘੋੜਾ ਬੰਨ੍ਹਿਆ ਸੀਗਾ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ।
ਹਰਗੋਬਿੰਦ।
ਉਹ ਸਾਰੇ ਜਾਣੀ ਕਿ ਇਹਨਾਂ ਨੇ ਜਾਣਕਾਰੀ ਆਪਾਂ ਨੂੰ ਇੱਥੋਂ ਦੇ ਇਤਿਹਾਸ ਦਾ ਦਿੱਤੀ ਹੈ ਜੀ। ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਇਹਨਾਂ ਨੇ ਆਪਣੇ ਇਤਿਹਾਸਕ ਗੁਰੂ ਘਰ ਦੀ ਸਾਨੂੰ ਜਾਣਕਾਰੀ ਤੇ ਇੰਡੀਆ ਟੀਵੀ ਚੈਨਲ ਨੂੰ ਜਾਣਕਾਰੀ ਦਿੱਤੀ ਆ। ਇੰਡੀਆ ਟੀਵੀ ਚੈਨਲ ਵੀ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਨੇ ਜੀ ਉਹ ਸੇਵਾਦਾਰ ਜੋ ਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ, ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਜੋੜਾ ਸਾਹਿਬ ਬਣਿਆ ਹੋਇਆ ਚੱਕ ਭਾਈਕੇ ਪਿੰਡ ਦੇ ਵਿੱਚ। ਇਹ ਸੇਵਾਦਾਰ ਬਹੁਤ ਹੀ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਹੁਣ ਸਵੇਰ ਤੋਂ ਲੱਗੇ ਹੋਏ ਨੇ ਸੇਵਾਦਾਰ ਟਰਾਲੀਆਂ ਦੇ ਵਿੱਚ, ਕਦੋਂ ਬਾਲਣ ਦੀ ਸੇਵਾ, ਲੰਗਰਾਂ ਦੀ ਸੇਵਾ, ਜਿਹੜੀ ਵੀ ਸੇਵਾ ਇਹਨਾਂ ਨੂੰ ਲੱਗਦੀ ਹੈ ਕਿਤੇ ਕਮੀ ਆ, ਯਾਨੀ ਪੂਰੀਆਂ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਹੋ ਰਹੀਆਂ ਜੀ ਵਿਸਾਖੀ ਦੀਆਂ। ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਪਿੰਡ ਚੱਕ ਭਾਈਕੇ ਦੀ ਸੰਗਤ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਇੰਡੀਆ ਟੀਵੀ ਚੈਨਲ ਦੇ ਵੱਲੋਂ ਇਹਨਾਂ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਨਾਂ ਕੀ ਵੀਰ ਜੀ?
ਹਰਬਖਸ਼ੀਸ਼ ਸਿੰਘ ਜੀ।
ਹਰਬਖਸ਼ੀ ਸਿੰਘ, ਕਿਹੜਾ ਪਿੰਡ ਜੀ?
ਚੱਕ ਭਾਈਕਾ ਜੀ।
ਹਰਬਖਸ਼ੀ ਸਿੰਘ, ਪਿੰਡ ਚੱਕ ਭਾਈਕਾ ਦਾ। ਅੱਛਾ ਵੀਰ ਜੀ, ਜਿਹੜਾ ਅੱਜ ਇਹ ਪ੍ਰੋਗਰਾਮ ਆ, ਇਹ ਪ੍ਰੋਗਰਾਮ ਕਿਸ ਨੂੰ ਸਮਰਪਿਤ ਆ ਜੀ, ਅੱਜ ਦਾ ਪ੍ਰੋਗਰਾਮ ਜਿਹੜਾ ਲਿਖਿਆ ਗਿਆ?
ਦੇਖੋ ਜੀ, ਇਹ ਜੋ ਸਾਡਾ ਨਗਰ ਆ, ਇਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਕਿ ਗੁਰੂ ਸਾਹਿਬ ਜੀ ਨੇ ਜੋੜਾ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਹੈ ਨਗਰ ਨੂੰ। ਸੋ ਉਹਨਾਂ ਦੇ ਜੋ ਵੀ ਸਮਰਪਿਤ ਇਹ ਪ੍ਰੋਗਰਾਮ ਇੱਥੇ ਕੀਤੇ ਜਾਂਦੇ ਨੇ ਹਰ ਸਾਲ ਪੁਰਾਤਨ ਸਮੇਂ ਤੋਂ, ਜੋ ਕਿ ਇਸ ਵਾਰ 129ਵਾਂ ਵਿਸਾਖੀ ਦਾ ਪੁਰਬ ਮਨਾਇਆ ਜਾ ਰਿਹਾ। ਉਹ ਸਬੰਧ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਵੱਲੋਂ ਜੋ ਜ਼ਿੰਮੇਵਾਰੀ ਸੌਂਪੀ ਗਈ ਆ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਦੀ ਅਗਵਾਈ ਦੇ ਹੇਠ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ, ਸੋ ਅੱਜ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਈ ਆ। 11 ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣ ਉਪਰੰਤ ਦੀਵਾਨ ਸਜਾਏ ਜਾਣਗੇ, ਲੰਗਰ ਪ੍ਰਸ਼ਾਦਾ ਅਤੁੱਟ ਵਰਤੇਗਾ। ਉਸ ਤੋਂ ਬਾਅਦ 12 ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਪੂਰੇ ਨਗਰ ਦੇ ਵਿੱਚ ਨਗਰ ਕੀਰਤਨ ਕੀਤਾ ਜਾਣਾ। ਉਸ ਤੋਂ 13 ਅਪ੍ਰੈਲ ਨੂੰ ਜੋ ਵਿਸਾਖੀ ਦਾ ਪੁਰਬ ਬੜੀ ਧੂਮ ਧਾਮ ਨਾਲ ਆਪਣੇ ਇਲਾਕੇ ਭਰ ਦੇ ਵਿੱਚ, ਰਾਏਕੋਟ ਤੱਕ ਜੋ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇਸ ਵਿਸਾਖੀ ਦੇ ਚਰਚੇ ਹੁੰਦੇ ਨੇ। ਸੋ ਇਹ ਵਿਸਾਖੀ ਵੱਡੇ ਪੱਧਰ ਤੇ ਮਨਾਈ ਜਾਣੀ ਆ। 13 ਤਰੀਕ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਦੀਵਾਨ ਸਜਾਏ ਜਾਣਗੇ। ਸੋ ਇਹ ਜੋ ਪ੍ਰੋਗਰਾਮ ਆ, ਇਹ ਸੰਗਤ ਦੇ ਸਹਿਯੋਗ ਦੇ ਨਾਲ ਇਲਾਕਾ ਭਰ ਦੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਜੁੜਦੀਆਂ ਨੇ, ਵੱਡੇ ਇਕੱਠ ਹੁੰਦੇ ਨੇ ਇੱਥੇ, ਗੁਰੂ ਕੇ ਲੰਗਰ ਅਤੁੱਟ ਵਰਤਦੇ ਨੇ, ਪ੍ਰਸਿੱਧ ਕਵੀਸਰੀ ਜਥੇ, ਢਾਡੀ ਜਥੇ, ਆਪਣੇ ਰਾਗੀ ਸਿੰਘ ਪਹੁੰਚਦੇ ਨੇ, ਜਿਨ੍ਹਾਂ ਦੇ ਵਿੱਚ ਇਸ ਵਾਰ ਪਹੁੰਚ ਰਹੇ ਨੇ ਹਰਦੇਵ ਸਿੰਘ ਜੀ ਲਾਲਬਾਈ ਜੋ ਕਵੀਸਰੀ ਜਥਾ ਗਾ, ਉਹਨਾਂ ਦੇ ਨਾਲ ਸੁਖਰਾਜ ਸਿੰਘ ਜੀ ਸੰਧੋਆ ਢੱਡਿਆਂ ਵਾਲੇ ਅਤੇ ਰਾਏ ਸਿੰਘ ਜੀ ਲੱਖਾ ਤੇ ਹੋਰ ਬਹੁਤ ਸਾਰੇ ਪ੍ਰਸਿੱਧ ਕਵੀਸਰੀ ਜਥੇ ਪਹੁੰਚ ਰਹੇ ਨੇ। ਸੋ ਇਹ ਪ੍ਰੋਗਰਾਮ ਵੱਡੇ ਪੱਧਰ ਤੇ ਮਨਾਇਆ ਜਾਣਾ।
ਠੀਕ ਹੈ ਜੀ, ਹਰਬਖਸ਼ੀਸ਼ ਸਿੰਘ ਜੀ ਦੱਸਿਆ ਜੀ, ਇਹ ਜਿਹੜਾ ਪ੍ਰੋਗਰਾਮ ਆ ਇਹ ਹਰ ਸਾਲ ਇਸ ਤਰ੍ਹਾਂ ਮਨਾਇਆ ਜਾਂਦਾ ਔਰ ਹੁਣ ਇਸ ਵਾਰ ਤਾਂ ਹੋਰ ਵੀ ਵੱਡੇ ਪੱਧਰ ਤੇ ਮਨਾਇਆ ਜਾਣਾ। ਤੇ ਅਸੀਂ ਹਰਬਖਸ਼ੀਸ਼ ਸਿੰਘ ਜੀ ਇਹ ਪੁੱਛਣਾ ਚਾਹਾਂਗੇ, ਜਿਹੜੀ ਇਹ ਮਤਲਬ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹੋ, ਇਹ ਤੁਹਾਡੀ ਸੇਵਾ ਕੋਈ ਬਾਹਰੋਂ ਵੱਖਰੀ ਵੀ ਆਉਂਦੀ ਹੈ ਜਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਨਗਰ ਦੀ ਵੀ ਸੇਵਾ ਹੁੰਦੀ ਹੈ ਇਕੱਲੀ ਇਹ?
ਦੇਖੋ ਜੀ, ਇਹ ਜੋ ਸਥਾਨ ਆ ਮੀਰੀ ਪੀਰੀ ਦਾ ਮਾਲਕਾਂ ਦਾ ਸਥਾਨ ਆ, ਇਹ ਇਲਾਕੇ ਦੇ ਵਿੱਚ ਲਗਭਗ ਥੋੜੇ ਸਥਾਨ ਹੀ ਹੁੰਦੇ ਨੇ ਜੋ ਇਤਿਹਾਸਕ ਹੁੰਦੇ ਨੇ। ਭਾਵੇਂ ਕਿ ਹਰ ਇੱਕ ਪਿੰਡ ਦੇ ਵਿੱਚ ਗੁਰੂ ਸਾਹਿਬ ਦੇ ਸਤਿਕਾਰ ਲਈ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਪਰ ਇਦਾਂ ਦੇ ਇਤਿਹਾਸਕ ਸਥਾਨ ਇਲਾਕਾ ਭਰ ਦੇ ਵਿੱਚ ਬੜੀ ਦੂਰ ਦੂਰ ਪਾਏ ਜਾਂਦੇ ਨੇ। ਸੋ ਇਸ ਕਰਕੇ ਇਲਾਕੇ ਦੀਆਂ ਸੰਗਤਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਜੋ ਸੰਗਤਾਂ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਵੀ ਬੈਠੀਆਂ ਨੇ, ਉਹ ਵੀ ਵੱਡੇ ਤੌਰ ਤੇ ਸਹਿਯੋਗ ਦੇ ਰਹੀਆਂ ਨੇ। ਨਗਰ ਨਿਵਾਸੀਆਂ ਨੇ ਤਾਂ ਨਾਲ ਦੇਣਾ ਹੀ ਦੇਣਾ। ਹੁਣ ਤੁਸੀਂ ਦੇਖ ਰਹੇ ਹੋ ਜੋ ਕਿ ਇੱਥੇ ਡਿਉਢੀ ਦਾ ਕੰਮ, ਕਾਰ ਸੇਵਾ ਬੜੇ ਵੱਡੇ ਪੱਧਰ ਤੇ ਚੱਲ ਰਹੀ ਆ। ਇਸ ਤੋਂ ਬਾਅਦ ਹੋਰ ਵੀ ਬੜੀਆਂ ਵੱਡੀਆਂ ਸੇਵਾਵਾਂ ਨਿਭਾਉਣ ਵਾਲੀਆਂ ਨੇ। ਸੋ ਸਭ ਸੰਗਤ ਦੇ ਸਹਿਯੋਗ ਨਾਲ ਹੀ ਹੋ ਰਿਹਾ, NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ, ਕਿਉਂਕਿ ਸੰਗਤ ਜਿੰਨਾ ਵੱਡਾ ਸਹਿਯੋਗ ਦਿੰਦੀ ਆ, ਓਨੇ ਵੱਡੇ ਹੀ ਇੱਥੇ ਕਾਰਜ ਆਰੰਭੇ ਜਾਂਦੇ ਨੇ।
ਠੀਕ ਹੈ ਜੀ, ਇਹ ਬਹੁਤ ਬਹੁਤ ਧੰਨਵਾਦ। ਇਹ ਸੀਗੇ ਵੀਰ ਸਰਦਾਰ ਹਰਬਖਸ਼ੀਸ਼ ਸਿੰਘ ਜੀ ਚੱਕ ਭਾਈਕੇ ਪਿੰਡ ਤੋਂ ਜੀ। ਇਹਨਾਂ ਨੇ ਦੱਸਿਆ ਕਿ ਜਿਹੜੀ ਸੇਵਾ ਅਸੀਂ ਜਿਹੜੀ ਸਾਰਾ ਨਗਰ ਮਿਲ ਕੇ ਕਰਦਾ ਔਰ NRI ਵੀਰ ਜਿਹੜੇ ਬਾਹਰ ਬੈਠੇ ਆ ਵਿਦੇਸ਼ਾਂ ਵਿੱਚ, ਉਹਨਾਂ ਵੱਲੋਂ ਵੀ ਸੇਵਾ, ਬੇਅੰਤ ਸੇਵਾ ਆਉਂਦੀ ਆ। ਤੇ ਇਹਨਾਂ ਸਾਰੀਆਂ ਸੰਗਤਾਂ ਦਾ ਇੰਡੀਆ ਟੀਵੀ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਸਮਾਂ ਕੱਢ ਕੇ ਸਾਨੂੰ ਇਹ ਜਾਣਕਾਰੀ ਦਿੱਤੀ ਔਰ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਇਹਦੇ ਬਾਰੇ ਚਾਨਣਾ ਪਾਇਆ ਕਿ ਵਿਸਾਖੀ ਦਾ ਦਿਹਾੜਾ ਚੱਕ ਪਿੰਡ ਦੇ ਵਿੱਚ ਕਿਸ ਤਰ੍ਹਾਂ ਮਨਾਉਂਦੇ ਆ, ਕਿਸ ਤਰ੍ਹਾਂ ਮਨਾਇਆ ਜਾਣਾ ਜੀ। ਇੰਨੀਆਂ ਗੱਲਾਂ ਕਹਿਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ ਲਈ ਕਹਿ ਵੀ ਇੱਥੇ
ਭੈਣਾਂ ਸੇਵਾ ਕਰਦੇ ਲੰਗਰ ਦੀ, ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ ਨੇ। ਇਹ ਹਮੇਸ਼ਾ ਹੀ ਹੁਣ 3-4 ਦਿਨ ਜਿੰਨੀ ਦਿਨ ਇੱਥੇ ਪ੍ਰੋਗਰਾਮ ਰਹਿਣੇ ਆ, ਇਹਨਾਂ ਭੈਣਾਂ ਨੇ ਸਾਰੀਆਂ ਨੇ ਇਸੇ ਤਰ੍ਹਾਂ ਸੇਵਾ ਕਰਨੀ ਹੈ ਜੀ। ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਪਿਆਰ ਕੌਰ।
ਭੈਣ ਜੀ, ਕੀ ਨਾਮ ਤੁਹਾਡਾ? ਤੇ ਭੈਣ ਜੀ, ਤੁਸੀਂ ਸੇਵਾ ਕਰਦੇ ਹੋ ਇੱਥੇ ਮਹਾਰਾਜ ਆ ਕੇ?
ਹਾਂਜੀ।
ਲੰਗਰ ਸੇਵਾ ਕਰਦੇ ਹੋ। ਤੁਸੀਂ ਪਹਿਲਾਂ ਵੀ ਸੇਵਾ ਕਰ ਰਹੇ ਸੀ?
ਹਾਂਜੀ, ਅਸੀਂ ਜੋ ਸ਼ੁਰੂ ਤੋਂ ਹੀ ਸੇਵਾ ਕਰਦੇ, ਸਾਡੇ ਬਜ਼ੁਰਗ ਵੀ ਇਸ ਸੇਵਾ ਨੂੰ ਬਹੁਤ ਚੰਗੀ ਤਰ੍ਹਾਂ ਨਿਭਾ ਕੇ ਗਏ।
ਅੱਛਾ ਜੀ, ਤੇ ਭੈਣ ਜੀ, ਤੁਸੀਂ ਮਹਾਰਾਜ ਦੀ ਵਡਿਆਈ ਵਾਸਤੇ ਜੋ ਸੇਵਾ ਵਾਸਤੇ ਜੋ ਦੋ ਸ਼ਬਦ ਸੰਗਤਾਂ ਨੂੰ ਦੱਸੋ, ਇਹ ਅਸੀਂ ਕਹਿਣਾ ਚਾਹੁੰਦੇ ਹਾਂ, ਤੁਸੀਂ ਦੱਸੋ ਮਹਾਰਾਜ।
ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਇੱਥੋਂ ਹਰ ਇੱਕ ਕੁਛ ਪ੍ਰਾਪਤ ਹੁੰਦਾ। ਮੀਰੀ ਪੀਰੀ ਦੇ ਮਾਲਕ ਹਰ ਟਾਈਮ ਹਾਜ਼ਰ ਨਾਜ਼ਰ ਨੇ।
ਠੀਕ ਹੈ, ਜਾਣੀ ਕਿ ਕਹਿਣ ਦਾ ਮਤਲਬ ਭੈਣ ਦਾ ਹੈਗਾ ਵੀ ਇੱਥੇ ਜਿਹੜਾ ਵੀ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਸਰਧਾ ਭਾਵਨਾ ਲੈ ਕੇ ਆਉਂਦਾ, ਮਹਾਰਾਜ ਅੱਗੇ ਅਰਦਾਸ ਕਰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰਦਾ, ਤੇ ਇੱਥੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ।
ਹਾਂਜੀ। ਹਾਂਜੀ। ਹਾਂਜੀ।
ਹੈ ਨਾ ਜੀ?
ਹਾਂਜੀ, ਹਾਂਜੀ, ਇਹ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਵੀ।
ਜੀ, ਇਹ ਭੈਣ ਜੀ ਨੇ ਦੱਸਿਆ ਬਹੁਤ ਸ਼ਕਤੀ ਵਾਲੀ ਜਗ੍ਹਾ ਤੇ ਹਰ ਇੱਕ ਬੰਦੇ ਨੂੰ ਆਉਣਾ ਚਾਹੀਦਾ ਔਰ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੀਦਾ।
ਜੋ ਅਸੀਂ ਮਨੋਕਾਮਨਾ ਅਰਦਾਸ ਕਰਦੇ ਹਾਂ, ਸਾਡੀ ਹਰ ਟਾਈਮ ਉਸੇ ਟਾਈਮ ਹੀ ਪੂਰੀ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ ਹੈ ਭੈਣ ਦਾ, ਇਹਨਾਂ ਨੇ ਦੱਸਿਆ ਕਿ ਅਰਦਾਸ ਇੱਥੇ ਹਰ ਟਾਈਮ ਪੂਰੀ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਜੀ ਭੈਣ ਜੀ, ਕੀ ਨਾਮ ਭੈਣ?
ਮੇਰਾ ਨਾਮ ਹਰਨੂਰ ਕੌਰ ਹੈ ਜੀ।
ਹਰਨੂਰ ਕੌਰ ਜੀ। ਅੱਛਾ, ਤੁਸੀਂ ਬੇਟੇ ਦੱਸੋ, ਤੁਸੀਂ ਗੁਰੂ ਘਰ ਆਉਂਦੇ ਹੋ, ਹੈਨਾ? ਤੁਹਾਨੂੰ ਗੁਰੂ ਘਰ ਆ ਕੇ ਕਿਵੇਂ ਲੱਗਦਾ, ਮਹਾਰਾਜ ਦੇ ਤੇ ਨਤਮਸਤਕ ਹੋ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਔਰ ਇੱਥੇ ਕੌਣ ਕੌਣ ਸੰਗਤਾਂ ਕਦੋਂ ਕਦੋਂ ਆਉਂਦੀਆਂ, ਉਹ ਜਾਣਕਾਰੀ ਦਿਓ।
ਸਾਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਦਾ ਜੀ। ਇੱਥੇ ਹਰ ਇੱਕ ਨੂੰ ਗੁਰਸਿੱਖੀ ਨਾਲ ਜੋੜਿਆ ਜਾਂਦਾ। ਇੱਥੇ ਇਲਾਕੇ ਭਰ ਦੀਆਂ ਸੰਗਤਾਂ ਸੰਗਰਾਂਦ ਤੇ ਮੱਸਿਆ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਣ ਆਉਂਦੀਆਂ ਜੀ।
ਠੀਕ ਹੈ, ਇਹ ਦੱਸਿਆ ਇਹਨਾਂ ਨੇ ਇੱਥੇ ਜਿਹੜੇ ਸੰਗਤਾਂ ਨੇ, ਇਹ ਸੰਗਰਾਂਦ ਔਰ ਮੱਸਿਆ ਬਹੁਤ ਹੀ ਭਾਰੀ ਇਕੱਠ ਹੁੰਦਾ, ਕਿਉਂਕਿ ਇੱਥੇ ਦੇਖੋ ਜੋ ਐਡਾ ਵੱਡਾ ਮਹਾਰਾਜ ਦਾ ਵਰਦਾਨ ਆ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ।